dudh pilayi ਦੇ shagun ਵੇਲੇ ਸਾਲੀ ਨੇ ਮੌਕੇ ਤੇ ਫੜਿਆ ਗਲਾਵੇਂ ਤੋਂ ਜੀਜਾ, ਹੱਥਾਂ ਨਾਲ ਕਰਵਾਇਆ ਆ ਕੰਮ। ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਲੋੜ ਤੋਂ ਵੱਧ ਮਸਤੀ ਮਜ਼ਾਕ ਕਰਨਾ ਵੀ ਬਹੁਤ ਭਾਰੀ ਪੈ ਜਾਂਦਾ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਆਉਂਦੀ ਏ ਤੇ ਵਿਆਹ ਵਾਲੇ ਮੁੰਡੇ ਨੂੰ ਫੜ ਕੇ ਲੈ ਜਾਂਦੀ ਏ। ਦਰਅਸਲ ਜਦੋਂ ਇਸ ਵਿਆਹ ਵਿੱਚ ਸਾਲੀਆਂ ਮੁੰਡੇ ਨੂੰ ਦੁੱਧ ਪਿਆਉਣ ਦੀ ਰਸਮ ਕਰਨ ਲੱਗਦੀਆਂ ਨੇ ਤਾਂ ਮੁੰਡੇ ਦੇ ਦੋਸਤ ਸਾਲੀਆਂ ਉੱਪਰ jhag ਪਾਉਣ ਲੱਗ ਜਾਂਦੇ ਨੇ। ਮੁੰਡੇ ਦੇ ਦੋਸਤ ਇੰਨੀ ਜ਼ਿਆਦਾ jhag ਪਾਉਂਦੇ ਨੇ ਕਿ ਸਾਰੀਆਂ ਹੀ ਸਾਲੀਆਂ ਲਿਬੜ ਜਾਂਦੀਆਂ ਨੇ ਤੇ ਮੁੰਡੇ ਨੂੰ ਪਿਆਉਣ ਲਈ ਜੋ ਦੁੱਧ ਅਤੇ ਖਾਣ ਲਈ ਚੀਜ਼ਾਂ ਲਿਆਈਆਂ ਜਾਂਦੀਆਂ ਨੇ, ਉਹ ਵੀ ਸਾਰੀਆਂ ਖਰਾਬ ਹੋ ਜਾਂਦੀਆਂ ਨੇ। ਜਿਸ ਤੋਂ ਬਾਅਦ ਇੱਕ ਸਾਲੀ ਗੁੱਸੇ ਵਿੱਚ ਆਉਂਦੀ ਏ ਅਤੇ ਵਿਆਹ ਵਾਲੇ ਮੁੰਡੇ ਨੂੰ ਫੜ ਕੇ ਲੈ ਜਾਂਦੀ ਏ ਅਤੇ ਉਸ ਨੂੰ ਕਹਿੰਦੀ ਏ ਕਿ ਅਸੀਂ ਇੰਨੇ ਪਿਆਰ ਨਾਲ shagun ਕਰਨ ਲਈ ਕਿੰਨੀਆਂ ਚੀਜ਼ਾਂ ਲੈ ਕੇ ਆਂਦੀਆਂ ਸੀ, ਸਾਰੀਆਂ ਹੀ ਖਰਾਬ ਹੋ ਗਈਆਂ, ਤੂੰ ਆਪਣੇ ਹੱਥੀਂ ਸਾਰੀਆਂ ਸਾਫ਼ ਕਰ। ਜਿਸ ਤੋਂ ਬਾਅਦ ਮੁੰਡਾ ਵਿਚਾਰਾ ਸਾਰਾ ਕੁਝ ਸਾਫ਼ ਕਰਦਾ ਏ ਤੇ ਉਹੀ ਦੁੱਧ ਪੀਣਾ ਪੈ ਜਾਂਦਾ ਏ। ਸੋ ਇਸ ਮੁੰਡੇ ਨਾਲ ਤਾਂ ਉਹ ਗੱਲ ਹੋ ਗਈ, ਕਰੇ ਕੋਈ ਹੋਰ ਤੇ ਭਰੇ ਕੋਈ ਹੋਰ। ਪਤਾ ਨਹੀਂ ਲੋਕ ਵਿਆਹਾਂ ਵਿੱਚ ਸ਼ਗਨਾਂ ਨੂੰ ਵੀ ਤਮਾਸ਼ਾ ਕਿਉਂ ਬਣਾ ਦਿੰਦੇ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਕੁੜੀ ਨੇ ਠੀਕ ਕੀਤਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।